ਸਟਾਰਟ ਕਰੋ। ਜ਼ਿਆਦਾ ਨਾ ਲੈ ਕੇ ਜਾਵੇ ਗੱਡੀ, ਥੋੜ੍ਹੀ ਇੱਧਰ ਰੱਖੋ। ਚਲੋ ਗੇਅਰ ਚੇਂਜ। ਚਲੋ ਖਾਲੀ ਹੈ ਰੋਡ, ਕਰੋ ਮੂਵ ਮਾੜੀ ਮਾੜੀ, ਪਾਓ ਤੀਜਾ ਗੇਅਰ। ਇੱਥੋਂ ਲੈਫਟ ਲੱਗਾ ਨਹੀਂ ਇੰਡੀਕੇਟਰ। ਸ਼ੀਸ਼ਾ ਚੈੱਕ ਕਰਕੇ ਕੀਤਾ ਸੀ ਸ਼ੀਸ਼ੇ ਦਾ ਕਿ ਨਹੀਂ?
ਹਾਂਜੀ ਹਾਂਜੀ।
ਠੀਕ ਆ, ਸ਼ੀਸ਼ੇ ਤੋਂ ਬਗੈਰ ਨਹੀਂ ਦੇ ਕੇ ਗੱਡੀ ਕੱਟਣੀ ਆਪਾਂ। ਰਸ਼ ਵਾਲਾ ਏਰੀਆ ਜਾਣਾ, ਬਾਕੀ ਜਿੱਦਾਂ ਗੱਡੀ ਕੰਟਰੋਲ ਹੁੰਦੀ ਹੈ, ਕਿਹੜੇ ਗੇਅਰ 'ਚ ਹੁੰਦੀ ਹੈ, ਉਹ ਤੁਸੀਂ ਦੇਖਣਾ। ਕਲੱਚ ਨਹੀਂ ਦੱਬੀਦਾ ਹੁੰਦਾ, ਛੱਡ ਦਿਓ ਕਲੱਚ, ਛੱਡ ਦਿਓ, ਛੱਡ ਦਿਓ। ਹੂੰ ਗੇਅਰ ਚੇਂਜ ਕਰਨੇ ਪੈਣਾ ਕਰੋ, ਕਲੱਚ ਦੱਬੇ, ਠੀਕ ਹੈ। ਚਲੋ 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 ਚਲੋ। ਬ੍ਰੇਕਰਾਂ ਤੋਂ ਇੱਧਰ ਨੂੰ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ, ਬ੍ਰੇਕਰਾਂ ਤੋਂ ਉੱਧਰ ਨੂੰ। ਇਹ ਬ੍ਰੇਕਰਾਂ ਤੇ ਫਿਰ ਗੱਡੀ ਤੇ ਜਿੱਦਾਂ ਨਾ ਟਾਇਰ ਨਹੀਂ ਤਾਂ ਫਿਰ ਦੈੜ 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 ਜਿਹੀ ਹੋਈ ਜਾਣੀ ਆ।
ਹਾਂਜੀ ਹਾਂਜੀ।
ਬਾਕੀ ਰੱਖਣੀ ਵੀ ਆਪਾਂ ਇੱਕ ਸਾਈਡ ਤੇ, ਇਹ ਨਹੀਂ ਹੈਗਾ ਕਿ ਆਪਾਂ ਲਾਈਨ ਤੇ ਗੱਭੇ ਚਲਾਵਾਂਗੇ ਗੱਡੀ ਨੂੰ। ਹੁਣ ਇੱਥੋਂ ਰਾਈਟ ਜਾਣਾ ਆ, ਹੁਣ ਤੁਹਾਨੂੰ ਸਮਝਾਇਆ ਕਿੱਦਾਂ ਕੱਟਣੀ ਆ, ਖੁਦ ਦੇਖਿਓ। ਹੂੰ ਦੇਖੋ ਹੁਣ। ਹੂੰ ਠੀਕ ਆ, ਹੂੰ ਠੀਕ ਆ। ਪਹਿਲੇ ਗੇਅਰ ਤੇ ਕੱਟੋ ਮੋੜ, ਪਹਿਲੇ ਗੇਅਰ ਤੇ। ਆ ਵੀ ਚੈੱਕ ਕਰਕੇ ਇੱਧਰ ਵੀ ਆਉਂਦੇ ਆ। ਚਲੋ ਤੋਰੋ, ਕੱਢ ਦਿਓ। ਚਲੋ ਇੰਡੀਕੇਟਰ ਬੰਦ ਕਰੋ, ਚੈੱਕ ਕਰਕੇ ਇੱਧਰੋਂ ਵੀ ਥੋੜੀ ਹੋਰ ਅੱਗੇ ਨੂੰ ਕਰੋ ਗੱਡੀ। ਇੱਧਰੋਂ ਦੇਖੋ, ਠੀਕ ਹੈ ਰੋਡ, ਥੋੜੀ ਹੋਰ ਅੱਗੇ ਨੂੰ ਕਰੋ, ਕਰ ਲਓ ਮਾੜੀ ਹੋਰ ਅੱਗੇ ਨੂੰ। ਚਲੋ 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 ਚਲੋ, ਹੌਲੀ ਹੌਲੀ ਤੋਰੋ ਗੱਡੀ, ਅੱਧੇ ਕਲੱਚ ਦੇ। ਚਲੋ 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 ਚਲੋ, ਤੋਰੋ ਗੱਡੀ, ਬਸ। ਚਲੋ ਨਿਕਲ ਗਈ ਗੱਡੀ। ਇਹਨਾਂ ਨੂੰ ਦੇਖ ਕੇ ਹੌਲੀ ਕਰ ਲਓ, ਹੌਲੀ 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 ਹੌਲੀ, ਆਰਾਮ ਨਾਲ, ਹੌਲੀ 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 ਹੌਲੀ, ਕਿਉਂਕਿ ਸਿਆਣਿਆਂ ਦਾ ਨਿਆਣਿਆਂ ਦਾ ਖਿਆਲ ਰੱਖਣਾ। ਹੌਲੀ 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 ਹੌਲੀ, ਚਲੋ। ਏਦਾਂ ਹੀ ਮੂਹਰੇ ਮੂਹਰੇ ਆਈ ਜਾਣਾ ਇਹਨਾਂ ਨੇ। ਬ੍ਰੇਕ ਦਾ ਦਬਾਅ 'ਚ ਰੱਖਿਓ, ਜੇ ਕੋਈ ਮੂਹਰੇ ਇੱਦਾਂ ਆ ਗਿਆ, ਨਹੀਂ ਪਾਸੇ ਹੁੰਦਾ ਕੋਈ ਕਿਸੇ ਨੇ ਜਾਂ ਬ੍ਰੇਕ ਲਾਤੀ, ਗੱਡੀ ਸਟਾਪ ਕਰ ਲੈਣੀ ਹੈ। ਦੇਖ ਕੇ ਹੁਣ ਇਹਨੂੰ ਪਹਿਲਾ ਸ਼ੀਸ਼ਾ ਦੇਖਣਾ, ਬਾਅਦ ਚੋਂ ਨਹੀਂ, ਬਾਅਦ ਚ ਦੇਖਣ ਦਾ ਕੋਈ ਫਾਇਦਾ ਨਹੀਂ ਹੋਣਾ। ਇਹਨੂੰ ਵੀ ਦੇਖ ਕੇ ਓਵਰਟੇਕ ਕਰੋ, ਕਰ ਦਿਓ ਇਹਨੂੰ ਵੀ, ਰੇਸ ਵਧਾ ਕੇ। ਬਸ ਹੋ ਗਿਆ, ਹੌਲੀ ਰੱਖ ਲਿਆ ਹੁਣ। ਹਾਂ ਠੀਕ ਹੈ ਠੀਕ ਹੈ ਠੀਕ ਹੈ, ਸਹੀ ਹੈ। ਕਰੀਏ ਗੇਅਰ ਚੇਂਜ, ਪਾ ਲਓ ਫਿਰ ਗੇਅਰ। ਚਲੋ ਅਗਲਾ ਮੋੜ ਕੱਟਣਾ ਆਪਾਂ ਲੈਫਟ,
ਪਹਿਲੇ
ਪਹਿਲੇ 'ਚ ਕੱਟ ਲਿਓ, ਹੌਲੀ ਕਰਕੇ ਗੱਡੀ ਕੱਟ ਲਿਓ, ਦੂਜੇ 'ਚ ਨਾ ਕੱਟਿਓ। ਸ਼ੀਸ਼ਾ ਦੇਖ ਲਿਆ ਇੱਧਰੋਂ, ਹੌਲੀ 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 ਕੱਟ, ਨਿਕਲ ਜਾਣੀ, ਕੱਢ ਦਿਓ ਕੱਢ ਦਿਓ ਕੱਢ ਦਿਓ ਕੱਢ ਦਿਓ ਕੱਢ ਦਿਓ ਕੱਢ ਦਿਓ। ਆਹ ਸਹੀ ਆ। ਇਹਨੂੰ ਵੀ ਹਾਰਨ ਦੱਬੋ। ਦੇਖੋ ਉਹਨੇ ਕਿੱਧਰ ਨੂੰ ਜਾਣਾ ਹੈ। ਚਲੋ ਨਿਕਲ ਜਾਓ, ਕਲੱਚ ਬ੍ਰੇਕ ਸਟਾਪ। ਨਹੀਂ ਨਿਕਲਣੀ ਗੱਡੀ, ਉਹ ਬੈਕ ਲਾਉਂਦਾ, ਰੁਕ ਜਾਓ। ਤੁਹਾਨੂੰ ਕੀ ਅੰਦਾਜ਼ਾ ਹੁੰਦਾ ਸੀ ਇੱਦਾਂ?
ਮੈਨੂੰ ਤਾਂ ਲੱਗਾ ਕਿ ਨਿਕਲ ਜਾਣੀ।
ਨਾ, ਇੱਧਰ ਵੀ ਗੱਡੀ ਸੀ, ਇੱਧਰ ਵੀ ਹੈ ਨਾ। ਉਹ ਬੈਕ ਵੀ ਲਾਉਂਦਾ ਆ, ਇੱਕ ਬੈਕ ਵੀ ਲਾਉਂਦਾ, ਬਹੁਤ ਹੌਲੀ ਲਾਉਂਦਾ ਆ। ਚਲੋ ਤੋਰੋ ਗੱਡੀ, ਹੁਣ ਡਿੱਪਰ ਯੂਜ਼ ਕਰੋ ਮੂਹਰਲੀ ਗੱਡੀ ਨੂੰ, ਕਲੱਚ ਫੁੱਲ ਦੱਬੋ। ਬੈਕ ਲਾਉਣ ਨੂੰ ਚੰਗਾ ਟਾਈਮ ਲਾਤਾ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਚਲੋ ਕਟਾਈ ਕਰੋ। ਕਰ ਲਾ ਭਰਾ ਮੇਰੇ ਪਿੱਛੇ ਨੂੰ ਕਿਤੇ ਪਾਸੇ। ਚਲੋ ਤੋਰੋ, ਤੋਰੋ ਇੱਧਰ ਨੂੰ ਮਾੜੀ ਗੱਡੀ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਹਾਂ। ਠੀਕ ਹੈ, ਚਲੋ ਤੋਰੋ, ਸਪੀਡ ਦੱਬੋ, ਸਪੀਡ ਵਧਾ ਕੇ ਗੇਅਰ ਪਾਓ, ਕਲੱਚ। ਚਲੋ।